ਸਾਡੇ YouTube channel ਤੁਹਾਡਾ ਸਵਾਗਤ ਆ। ਇੱਕ ਹੋਰ ਵੀਡੀਓ ਦੇ ਨਾਲ ਆਪਾਂ ਕਰਦੇ ਹੋਏ ਚਾਲੂ। ਬਾਬਾ ਬੁੱਢੇ ਸਾਹਿਬ ਦੀ ਕਿਰਪਾ ਨਾਲ ਚੌਵੇਂ ਮਸ਼ੀਨਾਂ ਆਪਾਂ ਖੋਲ੍ਹੀਆਂ, ਰਿਪੇਅਰ ਕਰਨੇ ਆ। ਇੱਧਰ 408 ਖੋਲ੍ਹੀ ਆ। ਇਹਦਾ ਥ੍ਰੈਸ਼ਰ ਥਰੂਸ਼ਰ ਕੱਢਿਆ ਸਾਰਾ ਕੁਛ ਬਾਈਆਂ ਨੇ। ਇਹਦਾ ਥ੍ਰੈਸ਼ਰ ਪਾ ਤਾ। ਇਹ ਤਾਂ ਬਸ ਲਵੇਟੀ ਗਈ ਆ ਮਸ਼ੀਨ। ਬਸ ਇਹਦਾ ਕਲੱਚ ਪਲੇਟ ਦਾ ਕੰਮ ਰਹਿ ਗਿਆ। ਆਪਣਾ ਭਿੰਦਰ ਬਾਈ ਡਿਆ ਕਲੱਚ ਪਲੇਟ ਦਾ ਕੰਮ ਕਰਨ। ਹੋਰ ਕੀ ਹਾਲ ਬਾਈ?
ਠੀਕ ਹੈ ਜੀ ਬਾਈ ਜੀ, ਹੋਰ?
ਹਾਂ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਕਿੰਨਾ ਕੁ ਰਹਿ ਗਿਆ ਕੰਮ ਕਲੱਚ ਪਲੇਟ ਦਾ?
ਬਸ ਕਲੱਚ ਫਿੰਗਰਾਂ ਸੈੱਟ ਕਰਨ ਵਾਲੀਆਂ ਰਹਿ ਗਈਆਂ ਜੀ।
ਠੀਕ ਜੀ, ਤੇ ਇਹ ਕਿੰਨੇ ਦੇ ਬੰਨ੍ਹਦੇ ਆ ਆਪਾਂ?
ਇਹ ਆਪੋ ਆਪਦਾ ਹਿਸਾਬ ਹੁੰਦਾ ਯਾਰ, ਹੁਣ ਕਈ 3.25 ਤੇ 2.25 ਤੇ ਬੰਨ੍ਹ ਦਿੰਦੇ ਆ।
ਠੀਕ ਹੈ। ਤੇ ਬਾਈ ਆਪਾਂ ਤੂੰ ਕਿੰਨੇ ਦੇ ਬੰਨ੍ਹਣ ਆ?
ਮੈਂ 2 ਤੇ ਬੰਨ੍ਹੂੰਗਾ ਜੀ।
ਠੀਕ ਹੈ। ਉਹ ਆਪਣਾ ਭਿੰਦਰ ਬਾਈ ਬਹੁਤ ਵਧੀਆ ਫੋਰਮੈਨ ਹੈ, ਸੁਭਾਅ ਵੀ ਬਹੁਤ ਵਧੀਆ ਇਹਦਾ। ਇੱਕ ਬਾਈ ਉਹ ਖਲੋਤਾ ਦੂਰ ਜਾ ਕੇ। ਆਪਾਂ ਤੁਹਾਨੂੰ ਦੂਜੀਆਂ ਮਸ਼ੀਨਾਂ ਵੀ ਵਿਖਾਉਣੇ ਆ। ਇੱਧਰ ਆਪਣੀ ਰਾਣੀ 24 ਮਾਡਲ ਵਿਸ਼ਾਲ, ਇਹਦਾ ਵੀ ਅੱਜ ਲਾਇਆ ਫੀਡਰ। ਉਧਰ ਆਪਣੀ 20 ਮਾਡਲ। ਇਹਦਾ ਪਾ ਤਾ ਥ੍ਰੈਸ਼ਰ ਅੱਜ ਬਾਈਆਂ ਨੇ। ਇੱਧਰ ਵੇਖਿਓ ਹੁਣ ਬੈਲੈਂਸ। ਐ ਓਕੇ ਤੇ ਓਕੇ। ਆ ਬਾਈ ਆਪਣਾ ਜਗਤਾਰ, ਬਹੁਤ ਵਧੀਆ ਫੋਰਮੈਨ ਹੈ ਆਪਣਾ, ਬਹੁਤ ਚੰਗਾ ਸੁਭਾਅ ਇਹਦਾ।
ਲੈ ਬਈ।
ਆਹ ਬਾਈ ਆਪਣਾ ਬਗੀਚਾ।
ਆ ਚੱਕੀਂ ਬਾਈ ਗੰਨ।
ਇਹ ਆ ਪਾ ਤਾ ਥ੍ਰੈਸ਼ਰ, ਇਹ ਤੇ ਲਵੇਟਤੀ। ਹੁਣ ਬਸ ਇਹੋ ਰਹਿ ਗਈ ਆਪਣੀ 24 ਮਾਡਲ। ਇਹਦਾ ਜੀ ਅੱਜ ਲਾਹ ਦੇਣਾ, ਖੋਲ੍ਹ ਦੇਣਾ ਆਪਾਂ ਥ੍ਰੈਸ਼ਰ। ਆਹ ਆਪਣਾ ਮਹਾਂਵੀਰ ਫੋਰਮੈਨ।